ਵਾਰ ਨੂੰ ਉਹ ਪੂਰੇ ਹੋ ਗਏ ਐਤਵਾਰ ਨੂੰ ਉਹਦੇ ਫੁੱਲ ਚੁੱਕੇ ਗਏ ਨਹੀਂ ਜੀ ਬਸ ਉਥੋਂ ਐਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਤੇ ਸੱਤ ਫੁੱਟ ਉੱਚੇ ਬੰਨੇ ਹੋਏ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਹਸਤੀਆਂ ਹੈ ਨਹੀਂ ਸੀ ਉੱਥੇ ਨੀਚੇ ਖੰਡੀਆਂ ਪਈਆਂ ਸੀ ਬੈਠੇ ਤੇ ਕੀ ਕਪੜੇ ਉਹ ਕਿਦਰੇ ਹੋਰ ਖਿੱਲੇ ਪਏ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਸਭ ਤੰਤਰ ਵਿਦਿਆਲੀ ਹੀ ਕਾਰਸ਼ਤਾਨੀ ਹੋ ਸਕਦੀ ਆ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸ਼ਾਨੀ ਸੱਪਾ ਨੂੰ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ। ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅੰਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਆਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ। ਨਾਮ ਲਵਟਾ ਮੇਰਾ ਨਾਮ ਜੀਗਰਦੇਵ ਆ। ਠੀਕ ਹੈ। ਜਿਹੜੇ ਮ੍ਰਿਤਕ ਜਗਸੀਰ ਸਿੰਘ ਨੇ ਤੁਹਾਡੇ بیٹے ਨੇ ਹਾਂਜੀ ਮੇਰੇ بیٹے ਨੇ ਜੀ ਜਗਸੀਰ ਸਿੰਘ ਕੀ ਗੱਲ ਬਾਤ ਹੋਈ ਉਹ ਤੋਂ ਦੇ ਲਤੋ ਹੋ ਗਈ ਬਸ ਉਸ ਨੂੰ ਹੋ ਗਿਆ ਬਾਹਰ ਨੂੰ ਉਹ ਪੂਰੇ ਹੋ ਗਏ ਐਤਵਾਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ ਬਸ ਉਥੋਂ ਐਨੇ ਉੱਚੇ ਤੋਂ ਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਟੀਆਂ ਹੱਡੀਆਂ ਕੋਤੋਂ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸਾਨੀ ਸੱਪਾ ਨੂੰ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ ਅੰਤਰ ਵਿਦਿਆ ਅੰਤਰ ਵਿਦਿਆ ਦਾ ਸਾਨੂੰ ਡਰ ਆ ਕੋ ਪੂਰਾ ਡਰ ਆ ਜੀ ਸਾਨੂੰ ਇਹ ਗੱਲ ਦਾ ਠੀਕ ਆ ਜੀ ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੀ ਕੈਂਬਰੇ ਲੱਗਣੇ ਚਾਹੀਦੇ ਨੇ ਉੱਥੇ ਅੱਜ ਸਾਡੇ ਨਾਲ ਬਣ ਗਈ ਕੱਲ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ ਇਹ ਗੱਲ ਤਾਂ ਜ਼ਰੂਰੀ ਹੈ ਮੌਤ ਤਾਂ ਸਭ ਦੀ ਹੈ ਬੁੜੇ ਦੀ ਵੀ ਅਠੇਰੇ ਦੀ ਵੀ ਹੈ ਗੱਭਰੂ ਦੀ ਵੀ ਹੈ ਜੀ ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ ਪੁਲਿਸ ਨੂੰ ਤਲਾਸ਼ ਕਰਤਾ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਸੀ ਸੋਮਵਾਰ ਦੇ ਦਿਨ ਇੱਕ ਮੇਰਾ ਜਵਾਈ ਗਿਆ ਸੀ ਵੱਡੇ ਤੋਂ ਛੋਟਾ ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮਿੰਬਰ ਗਏ ਤੇ ਇੱਕ ਮੇਰੇ ਜ਼ੋਰ ਦਾ ਮੁੰਡਾ ਗਿਆ ਸੀ ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ ਇਨਸਾਫ ਦੀ ਲੋੜ ਹੈ ਹਾਂਜੀ ਇਨਸਾਫ ਹੋਣਾ ਚਾਹੀਦਾ ਹਾਂ ਸਾਬ ਹੋਣਾ ਚਾਹੀਦਾ ਜੀ ਇਸ ਗੱਲ ਦਾ ਜੀ ਕੀ ਨਾਮ ਚੋਟਾ ਮੇਰਾ ਨਾਮ ਰਾਜ ਰਾਣੀ ਆਈ ਠੀਕ ਹੈ ਕੀ ਮਾਮਲਾ ਕੀ ਹੈ ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਅਸਥੀਆਂ ਚੋਰੀ ਹੋ ਗਈਆਂ ਜੀ ਕੀ ਹਾਂਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀਆਂ ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀ ਜੀ ਤੇ ਉਹਨਾਂ ਹੀ ਸਵੇਰੇ 10 ਵਜੇ ਮਲਾਇਨਤਵਾਰ ਨੂੰ ਅਸੀਂ ਸਾਢੇ 10 ਵਜੇ ਉਹਨਾਂ ਦੇ ਫੁੱਲ ਚੁੱਕੇ ਆਏ ਸੀ ਜੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਦੋਂ ਬਾਅਦ ਵਿੱਚ ਉਹ 7 ਫੁੱਟ ਦੀ ਉੱਚੀ ਮੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੇ ਬੰਨੇ ਹੋਏ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਹਾਂ ਹਸਤੀਆਂ ਹੈ ਨਹੀਂ ਸੀ ਉੱਥੇ ਨੀਚੇ ਖਿੰਡੀਆਂ ਪਈਆਂ ਸੀ ਬੈਠੇ ਤੇ ਇਹ ਕੱਪੜੇ ਉਹ ਕਿਧਰੇ ਹੋਰ ਸੁੱਕਲੇ ਪੈ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਵੀ ਤੰਤਰ ਵਿਦਿਆਲੇ ਹੀ ਕਾਰਸ਼ਤਾਨੀ ਹੋ ਸਕਦੀ ਆ ਪਰ ਅਜੇ ਸਾਨੂੰ ਐ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਸਾਨੂੰ ਇਹ ਡਾਰਾ ਪੂਰਾ ਵੀ ਇਹ ਦੇ ਵਿੱਚ ਹਾਸਤੀਆਂ ਚੱਕਣ ਵਾਗ ਦਾ ਕੋਈ ਤੰਤਰ ਵਿਦਿਆਲੀ ਦੇ ਹੱਥ ਹੈ ਹਾਂ ਪੁਲਿਸ ਨੂੰ ਤਲਾਸ਼ ਕਰ ਦਿੱਤੀ ਹਾਂਜੀ ਪੁਲਿਸ ਨੂੰ ਅਸੀਂ ਹਸਾਮਵਾਰਨ ਤਲਾਸ਼ ਕਰਤੀ ਸੀ ਤੇ ਮੈਂਬਰ ਗਸਾਬ ਉਹ ਮੈਂਬਰ ਵੀ ਗਏ ਸੀ ਸਾਬਕਾ ਮੈਂਬਰ ਗਿਆ ਸੀਗਾ ਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ ਇੱਕ ਸਾਡੇ ਘਰ ਦਾ ਹੀ ਬੰਦਾ ਸੀ ਸ਼ਮਸ਼ਾਨ ਘਾੜ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਤੁਸੀਂ ਖੰਗੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇਦਾਂ ਦੀ ਨੇ ਇੱਥੇ ਹਜੇ ਹਾਲ ਤੱਕ ਤਾਂ ਕੋਈ ਵੀ ਸਮਸ਼ਾਨਦ ਘਾਟ ਦੇ ਵਿੱਚ ਕੈਮਰਾ ਨਹੀਂ ਪਰ ਅਸੀਂ ਮੰਗ ਜ਼ਰੂਰ ਕਰਦੇ ਆਂ ਭਗਵਾਨ ਦਵਾਨ ਸਭ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਠੀਕ ਹੈ ਹਾਂਜੀ ਅੱਜ ਹਾਲਤ ਸਥਿਤੀ ਕਿੰਨੀ ਗੰਭੀਰ ਹੈ ਬਹੁਤ ਜ਼ਿਆਦਾ ਗੰਭੀਰ ਹੈ ਜੀ ਹਾਂ ਬਹੁਤ ਜ਼ਿਆਦਾ ਗੰਭੀਰ ਹੈ ਜੀ ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ ਉਹਦਾ ਵੀ ਜਦੋਂ ਘਰ ਦੇ ਵਿੱਚ ਕੋਈ ਕਮਾਉਣ ਵਾਲੀ ਨਹੀਂ ਹੈਗਾ ਉਦੋਂ ਉਤੋਂ ਦੀ ਹੋਰ ਕੀ ਜ਼ਿਆਦਾ ਉਹ ਹੋਊਗੀ ਅਸੀਂ ਇਹ ਕਹਿੰਦੇ ਵੀ ਜਦ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਈ ਘਰ ਦੀ ਸੇਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਈ ਭਗਵਾਨ ਤੁਮਨ ਸਾਹਿਬ ਤੋਂ ਈ ਮੇਰਾ ਨਾਮ ਦਲਜੀਤ ਸਿੰਘ ਸਰਪੰਚ ਪਿੰਡ ਘਰਾਚੋਂ ਜੀ ਸਰਪੰਸਾ ਪਿੰਡ ਦੇ ਵਿੱਚ ਇੱਕ ਮਾਮਲਾ ਹੋਇਆ ਹੈ ਸ਼ਮਸ਼ਾਨ ਘਾਟ ਦੇ ਵਿੱਚੋਂ ਅਸਥੀ ਚੋਰੀ ਦਾ ਕੀ ਮਾਮਲਾ ਹੈ ਸਾਰਾ ਕੀ ਕਰਦਾ ਹਾਂ ਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਖਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਗੀਆਂ ਤੇ ਇਹ ਬੜੀ ਨਿੰਦਨਯੋਗ ਘਟਨਾ ਹੈ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਤੇ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੇ ਨਹੀਂ ਹੋਣੇ ਚਾਹੀਦੀਆਂ ਤੇ ਅਸੀਂ ਪਰਿਵਾਰ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜੇ ਆਂਗੇ ਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਆ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦੁਆਇਆ ਜਾਵੇ